ਸਤਿ ਸ਼੍ਰੀ ਅਕਾਲ ਦੋਸਤੋ, ਸੰਦੀਪ YouTube 90 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਹ ਦੇਖੋ ਜੀ, ਪਿੰਡ ਕੋੜੀ ਦੀ ਸੜਕ ਕਿਵੇਂ ਟੁੱਟੀ ਹੋਈ ਹੈ। ਆਹ ਦੇਖੋ, ਇਹ ਪਿੱਛੇ ਤੱਕ ਟੁੱਟੀ ਹੋਈ ਹੈ। ਦੇਖੋ ਦੇਖੋ ਇਹ ਕਿੰਨੀ ਸੜਕ ਟੁੱਟੀ ਹੋਈ ਹੈ। ਤੇ ਸਰਕਾਰ ਨੂੰ ਚਾਹੀਦਾ ਕਿ ਸੜਕ ਨਵੀਂ ਬਣਾਈ ਦਿੱਤੀ ਜਾਵੇ ਤੇ ਜਿਹੜੇ ਟਿੱਪਰ ਆਉਂਦੇ ਨੇ ਟਰੱਕ ਦੇ ਭਰੇ ਹੋਏ, ਖਾਸ ਕਰ ਉਹ ਸੜਕਾਂ ਨੂੰ ਤੋੜ ਦਿੰਦੇ ਨੇ। ਤੇ ਆਹ ਦੇਖੋ ਜੀ, ਥਾਂ ਥਾਂ ਟੋਏ ਪਏ ਸੜਕਾਂ ਉੱਤੇ। ਤੇ ਸਰਕਾਰ ਨੂੰ ਮੇਰੀ ਬੇਨਤੀ ਹੈ, ਪ੍ਰਸ਼ਾਸਨ ਨੂੰ, ਕਿ ਸੜਕ ਨੂੰ ਨਵੀਂ ਬਣਾਈ ਦਿੱਤੀ ਜਾਵੇ। ਤੇ ਜਿਹੜੇ ਕਈ ਵਾਰ ਐਕਸੀਡੈਂਟ ਵੀ ਹੋ ਜਾਂਦਾ ਤੇ ਇਹਨਾਂ ਵਿੱਚ ਪਾਣੀ ਭਰਿਆ ਜਾਂਦਾ ਬਰਸਾਤਾਂ ਦੇ ਮੌਸਮ ਵਿੱਚ। ਅੱਜ ਵੀ ਦੇਖੋ ਮੀਂਹ ਪਿਆ ਹੋਇਆ, ਦੇਖੋ ਖੇਤ ਗਿੱਲੇ ਹੋਏ ਹੋਏ ਨੇ। ਤੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਹ ਸੜਕਾਂ ਨੇ, ਇਹਨਾਂ ਨੂੰ ਰਿਪੇਅਰ ਕੀਤੀ ਜਾਵੇ, ਨਵੀਆਂ ਬਣਾ ਦਿੱਤੀ ਜਾਣ। ਤੋੜ ਕੇ ਦੇਖੋ ਥਾਂ ਥਾਂ ਗੱਡੇ ਪਏ ਨੇ, ਡਿੱਗਣ ਦਾ ਡਰ ਰਹਿੰਦਾ ਬਾਰਿਸ਼ ਦੇ ਮੌਸਮ ਵਿੱਚ, ਕਿਉਂਕਿ ਟੋਏ ਨੇ ਭਰੇ ਰਹਿੰਦੇ ਨੇ, ਪਤਾ ਨਹੀਂ ਲੱਗਦਾ ਹੈਗਾ ਟੋਇਆਂ ਦਾ। ਤੇ ਮੇਰੀ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਲਾਈਕ ਨੂੰ। ਬਹੁਤ ਬਹੁਤ ਧੰਨਵਾਦ।